ਸੂਬੇ ਦਾ ਪ੍ਰਸਿੱਧ ਲੋਕ ਸਭਾ ਹਲਕਾ ਹੁਸ਼ਿਆਰਪੁਰ ਇਸ ਵੇਲੇ ਚੋਣ ਅਖਾੜੇ ਵਿੱਚ ਪੂਰਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਜਿੱਥੇ ਬਾਕੀ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰੇ ਗਏ ਹੋਏ ਹਨ, ਉੱਥੇ ਚਾਰ ਵਾਰ ਦੇ ਵਿਧਾਇਕ ਅਤੇ ਦੋ ਵਾਰ ਕੈਬਨਿਟ ਮੰਤਰੀ ਰਹੇ ਸਰਦਾਰ ਸੋਹਣ ਸਿੰਘ ਠੰਡਲ ਦੀ ਚੋਣ ਮੁਹਿੰਮ ਨੂੰ ਵੋਟਰਾਂ ਸਪੋਰਟਰਾਂ ਵੱਲੋਂ ਜਿੱਥੇ ਆਪ ਮੁਹਾਰੇ ਹੋ ਕੇ ਚਲਾਇਆ ਜਾ ਰਿਹਾ ਹੈ, ਉੱਥੇ ਹੀ ਸਿਆਸੀ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰਾਂ ਦੇ ਦਿਲਾਂ ਵਿੱਚ ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਹੈ। ਚੋਣ ਮੀਟਿੰਗਾਂ ਦੀ ਲੜੀ ਤਹਿਤ ਇੱਕ ਵੱਡੀ ਚੋਣ ਮੀਟਿੰਗ ਮਰਹੂਮ ਅਕਾਲੀ ਨੇਤਾ, ਐਸਜੀਪੀਸੀ ਮੈਂਬਰ ਰਹੇ ਜਥੇਦਾਰ ਸਰਵਣ ਸਿੰਘ ਕੁਲਾਰ ਦੇ ਗ੍ਰਹਿ ਪਿੰਡ ਚੱਕ ਪ੍ਰੇਮਾ ਵਿਖੇ ਉਹਨਾਂ ਦੇ ਸੁਪੁੱਤਰ ਸਰਦਾਰ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਅਤੇ ਦਿਹਾਤੀ ਹਲਕਾ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਦੀ ਦੇਖ ਰੇਖ ਹੇਠ ਕੀਤੀ ਗਈ। ਇਸ ਮੌਕੇ ਸ਼ਹਿਰੀ ਪ੍ਰਧਾਨ ਸਤਨਾਮ ਸਿੰਘ ਅਰਸ਼ੀ, ਸੁਖਵਿੰਦਰ ਸਿੰਘ ਕੰਬੋਜ, ਸਰੂਪ ਸਿੰਘ ਖਲਵਾੜਾ, ਸਤਵਿੰਦਰ ਸਿੰਘ ਘੁੰਮਣ ਆਦਿ ਤੋਂ ਇਲਾਵਾ ਸਰਦਾਰ ਸੋਹਣ ਸਿੰਘ ਠੰਡਲ ਦੀ ਧਰਮ ਪਤਨੀ ਬੀਬੀ ਬਲਵੀਰ ਕੌਰ ਠੰਡਲ, ਉਹਨਾਂ ਦੇ ਸੁਪੁੱਤਰ ਸਰਦਾਰ ਰਵਿੰਦਰ ਸਿੰਘ ਠੰਡਲ ਅਤੇ ਉਹਨਾਂ ਦੀ ਧਰਮ ਪਤਨੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਠਾਠਾਂ ਮਾਰਦਾ ਇਕੱਠ ਸ਼ਾਮਲ ਹੋਇਆ। ਸੁਖਬੀਰ ਸਿੰਘ ਬਾਦਲ ਵੱਲੋਂ ਥਾਪੇ ਗਏ ਯੂਥ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਸਰਦਾਰ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ ਹੋਈ ਪਲੇਠੀ ਇਹ ਮੀਟਿੰਗ ਵਿੱਚ ਹਾਜ਼ਰ ਇਕੱਠ ਨੇ ਵਿਰੋਧੀਆਂ ਦੇ ਹੌਸਲੇ ਪਸਤ ਕਰਕੇ ਰੱਖ ਦਿੱਤੇ। ਇਸ ਮੌਕੇ ਜਿੱਥੇ ਵੱਖ-ਵੱਖ ਆਗੂਆਂ ਨੇ ਆਪਣੇ ਵਿਚਾਰ ਰੱਖੇ, ਉੱਥੇ ਹੀ ਸਰਦਾਰ ਰਵਿੰਦਰ ਸਿੰਘ ਠੰਡਲ ਨੇ ਸਾਰੀਆਂ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਕਾਲੇ ਕਾਰਨਾਮਿਆਂ ਦੇ ਪੋਲ ਖੋਲ੍ਹੇ ਅਤੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਅਖੀਰ ਵਿੱਚ ਸਰਦਾਰ ਅੰਮ੍ਰਿਤਪਾਲ ਸਿੰਘ ਨੇ ਆਏ ਆਗੂਆਂ ਤੇ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਮੀਟਿੰਗ ਵਿੱਚ ਜਥੇਦਾਰ ਸਰਵਣ ਸਿੰਘ ਕੁਲਾਰ ਨੂੰ ਵਾਰ-ਵਾਰ ਯਾਦ ਕਰਨਾ ਚਰਚਾ ਦਾ ਵਿਸ਼ਾ ਬਣਿਆ ਰਿਹਾ। ਇਸ ਮੌਕੇ ਕੀ ਕਿਹਾ ਆਗੂਆਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ Phagwara Bulletin ਚੌਵੀ News ਟੀਵੀ ਲਈ ਕੁਲਦੀਪ ਸਿੰਘ ਨੂਰ ਦੀ ਇਸ ਰਿਪੋਰਟ ਵਿੱਚ।
ਜਿਸ ਦੇ ਵਿੱਚ ਕਿ ਇਹ ਗੱਲਾਂ ਲਿਖ ਦਿੱਤੀਆਂ ਕਿ ਤੁਹਾਨੂੰ ਪਿੰਡਾਂ ਵਾਲੇ ਬੰਦਿਆਂ ਨੂੰ ਮਕਾਨਾਂ ਦੇ ਵਾਸਤੇ, ਮਕਾਨਾਂ ਦੀਆਂ ਛੱਤਾਂ ਰਿਪੇਅਰ ਕਰਨ ਵਾਸਤੇ ਜਾਂ ਬਾਲਿਆਂ ਵਾਲੀ ਛੱਤ ਨੂੰ ਲੈਂਟਰ ਵਾਲੀ ਛੱਤ ਪਾਉਣ ਦੇ ਲਈ ਪੰਦਰਾਂ ਹਜ਼ਾਰ ਰੁਪਏ ਤੋਂ ਪੰਜ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਦੇ ਜਾਲੀ ਚੈੱਕ, ਜਾਲੀ ਚਿੱਠੀਆਂ ਤਿਆਰ ਕਰ ਲਈਆਂ ਤੇ ਉਹ ਚਿੱਠੀਆਂ ਤਿਆਰ ਕਰਕੇ ਇਲੈਕਸ਼ਨ ਦੇ ਦੌਰਾਨ ਸੰਤਾਲੀ ਸੌ ਚਿੱਠੀ ਜਿਹੜੀ ਆ ਉਹ ਵਿਧਾਨ ਸਭਾ ਹਲਕਾ ਚੱਬੇਵਾਲ ਦੇ ਵਿੱਚ ਵੰਡਤੀ। ਹੁਣ ਤੁਸੀਂ ਮੈਨੂੰ ਦੱਸੋ, ਇੱਕੋ ਕੀ ਸਾਡਾ ਪੰਜਾਬ ਦੇ ਵਿੱਚ ਅਜਿਹਾ ਕੋਈ ਹਲਕਾ ਹੈ ਜਿੱਥੇ ਸੰਤਾਲੀ ਸੌ ਬੰਦਾ ਇਦਾਂ ਦਾ ਹੋਵੇ ਜਿਹਦੇ ਮਕਾਨ ਜਿਹੜੇ ਆ ਉਹ ਕੱਚੇ ਹੋਣ, ਜਿਹਦੀ ਛੱਤ ਕਾਨਿਆਂ ਦੀ ਹੋਵੇ ਜਾਂ ਜਿਹਦੇ ਕੋਲ ਮਕਾਨ ਹੀ ਨਾ ਹੋਵੇ?
ਜਾਂ ਤੁਹਾਡੇ ਵਿੱਚੋਂ ਕਿੰਨੇ ਸੱਜਣ ਇੱਥੇ ਬੈਠੇ ਹੋਣਗੇ, ਕੋਈ ਹਾਰਡਵੇਅਰ ਦਾ ਕੰਮ ਕਰਦਾ ਹੋਏਗਾ, ਸੀਮਿੰਟ ਬਜਰੀ ਦਾ, ਲੋਹੇ ਦਾ ਕੰਮ ਕਰਦਾ ਹੋਏਗਾ, ਜਾਂ ਕੋਈ ਮਿਸਤਰੀ ਬੈਠੇ ਹੋਣਗੇ। ਕੀ ਪੋਸੀਬਲ ਹੈ ਕਿ ਪੰਦਰਾਂ ਹਜ਼ਾਰ ਰੁਪਏ ਦੇ ਨਾਲ ਤੁਸੀਂ ਆਪਣੇ ਮਕਾਨਾਂ ਉੱਪਰ ਲੈਂਟਰ ਪਾ ਸਕੋ, ਜਾਂ ਜਿਹੜੀ ਤੁਹਾਡੀ ਬਾਲਿਆਂ ਵਾਲੀ ਛੱਤ ਆ ਉਹਨੂੰ ਲੈਂਟਰ ਪਾ ਸਕੋ, ਜਾਂ ਜੇ ਤੁਹਾਡੀ ਕਾਨਿਆਂ ਵਾਲੀ ਛੱਤ ਆ ਉਹਦੇ ਤੋਂ ਉਹਨੂੰ ਪੱਕੀ ਛੱਤ ਕਰ ਸਕੋ? ਪੰਦਰਾਂ ਹਜ਼ਾਰ ਰੁਪਏ ਦਾ ਤਾਂ ਮਟੀਰੀਅਲ ਹੀ ਨਹੀਂ ਆਉਣਾ, ਜੋ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੈ। ਉਸ ਬੰਦੇ ਨੇ ਇਹ ਵਾਲੀਆਂ ਚਿੱਠੀਆਂ ਵੰਡ ਕੇ, ਜੇ ਆਪਾਂ ਗੁਣਾ ਕਰ ਲਈਏ ਸੰਤਾਲੀ ਸੌ ਚਿੱਠੀ ਨੂੰ ਤਿੰਨ ਨਾਲ ਵੀ, ਤੇ ਬਾਰਾਂ ਤੇਰਾਂ ਹਜ਼ਾਰ ਵੋਟ ਇਹ ਧੋਖਾਧੜੀ ਦੇ ਨਾਲ ਜਾਅਲੀ ਚਿੱਠੀ ਵੰਡ ਕੇ ਉਹ ਵਿਧਾਨ ਸਭਾ ਹਲਕਾ ਚੱਬੇਵਾਲ ਵਿੱਚ ਲੈ ਗਿਆ। ਜਦੋਂ ਲੋਕਾਂ ਨੇ ਆਪਣੇ ਖਾਤਿਆਂ ਦੇ ਵਿੱਚ ਉਹ ਚੈੱਕ ਲਾਏ, ਚੈੱਕ ਸਾਰੇ ਬਾਉਂਸ ਹੋ ਗਏ। ਜਦੋਂ ਸਰਕਾਰ ਬਦਲ ਗਈ, ਜਿਹੜਾ ਬੰਦਾ ਆਮ ਆਦਮੀ ਪਾਰਟੀ ਦਾ ਸਾਡੇ ਮੁਕਾਬਲੇ ਲੜਿਆ ਸੀ, ਉਹਨੇ ਵਿਜੀਲੈਂਸ ਨੂੰ ਡਾਕਟਰ ਰਾਜਕੁਮਾਰ ਦੇ ਖਿਲਾਫ ਸ਼ਿਕਾਇਤ ਕਰਤੀ ਕਿ ਇਸ ਬੰਦੇ ਨੇ ਧੋਖਾਧੜੀ ਕੀਤੀ ਹੈ ਇਲਾਕੇ ਦੇ ਲੋਕਾਂ ਨਾਲ। ਤੇ ਤੁਸੀਂ ਯਕੀਨ ਕਰਿਓ ਵੀਰੋ, ਸੰਤਾਲੀ ਸੌ ਬੰਦੇ ਚੋਂ ਚਾਰ ਸੌ ਬੰਦੇ ਤੋਂ ਜ਼ਿਆਦਾ ਲੋਕ ਗਵਾਹੀ ਦੇ ਚੁੱਕੇ ਆ ਡਾਕਟਰ ਰਾਜਕੁਮਾਰ ਦੇ ਖਿਲਾਫ। ਕੱਲੀ ਗਵਾਹੀ ਨਹੀਂ ਦਿੱਤੀ, ਆਪਣੀਆਂ ਬੈਂਕਾਂ ਦੀਆਂ ਸਟੇਟਮੈਂਟਾਂ ਨਾਲ ਲਾਈਆਂ, ਉਹ ਚਿੱਠੀਆਂ ਤੇ ਉਹ ਚੈੱਕ ਵੀ ਨਾਲ ਲਾਏ। ਜਦੋਂ ਇਨਕੁਆਰੀ ਹੋਈ, ਇਨਕੁਆਰੀ ਵਿੱਚ ਜਿਹੜੇ ਦੋਨੇ ਬੀਡੀਓ ਸੀਗੇ ਸਾਡੇ ਦੋਨੇ ਬਲਾਕਾਂ ਦੇ, ਬਲਾਕ ਮਾਲਪੁਰ ਤੇ ਬਲਾਕ ਹੁਸ਼ਿਆਰਪੁਰ ਟੂ, ਉਹ ਵਕੀਲ ਜਿਹੜੇ ਬੀਡੀਓ ਸੀਗੇ, ਉਹਨਾਂ ਨੇ ਵਿਜੀਲੈਂਸ ਦੇ ਮੋਹਰੇ ਵੀ, ਡੀਸੀ ਦੇ ਅੱਗੇ ਵੀ ਇਹ ਬਿਆਨ ਦੇ ਦਿੱਤਾ ਕਿ ਨਾ ਹੀ ਕਿਸੇ ਤਰੀਕੇ ਦਾ ਕੋਈ ਫੰਡ ਆਇਆ ਸੀ, ਨਾ ਹੀ ਸੈਂਟਰ ਸਰਕਾਰ ਵੱਲੋਂ ਕੋਈ ਫੰਡ ਆਇਆ, ਨਾ ਹੀ ਸੂਬਾ ਸਰਕਾਰ ਵੱਲੋਂ ਕੋਈ ਫੰਡ ਆਇਆ, ਤੇ ਇਹ ਤਾਂ ਡਾਕਟਰ ਰਾਜਕੁਮਾਰ ਨੇ ਵੋਟਾਂ ਲੈਣ ਦੀ ਖਾਤਰ ਇੱਕ ਜਾਅਲੀ ਚਿੱਠੀ ਤਿਆਰ ਕੀਤੀ ਗਈ, ਤੇ ਜਿਹੜੇ ਦਸਤਖਤ ਹੋਏ ਨੇ ਉਹ ਚਿੱਠੀਆਂ ਦੇ ਉੱਪਰ ਵੀ ਉਹ ਦਸਤਖਤ ਵੀ ਸਾਡੇ ਨਹੀਂ, ਕਿਉਂਕਿ ਤੁਸੀਂ ਪੜ੍ਹੇ ਲਿਖੇ ਬੈਠੇ ਹੋ। ਕਿਸੇ ਵੀ ਸਰਕਾਰੀ ਚਿੱਠੀ ਦੇ ਉੱਤੇ ਜਿਹਦੇ ਨਾਲ ਕੋਈ ਗ੍ਰਾਂਟ ਜਾਰੀ ਹੋਣੀ ਹੋਵੇ, ਉੱਤੇ ਕਦੀ ਵੀ ਕਿਸੇ ਐਮਐਲਏ ਦੇ ਜਾਂ ਕਿਸੇ ਮੰਤਰੀ ਦੇ ਉਹਦੇ ਉੱਤੇ ਕਦੀ ਸਾਈਨ ਨਹੀਂ ਹੁੰਦੇ। ਸਾਈਨ ਕਰਨੇ ਆ ਸੰਬੰਧਿਤ ਅਥਾਰਟੀ ਨੇ। ਜੇ ਪੰਚਾਇਤ ਵਿਭਾਗ ਨੇ ਪੈਸੇ ਦਿੱਤੇ ਜਾਣੇ ਆ ਤੇ ਚੈੱਕ ਦੇ ਉੱਤੇ ਸਾਈਨ ਜਿਹੜੇ ਉਹ ਬੀਡੀਓ ਦੇ ਹੋਣੇ ਆ ਜਾਂ ਡੀਸੀ ਦੇ ਹੋਣਗੇ। ਕਦੀ ਵੀ ਐਮਐਲਏ ਦੇ ਜਾਂ ਮੰਤਰੀ ਦੇ ਕਿਸੇ ਚਿੱਠੀ ਉੱਤੇ ਸਾਈਨ ਨਹੀਂ। ਜਦੋਂ ਇਨਕੁਆਰੀਆਂ ਹੋਣ ਲੱਗ ਪਈਆਂ, ਵਿਜੀਲੈਂਸ ਦਾ ਉਹਦੇ ਦੁਆਲੇ ਸ਼ਿਕੰਜਾ ਕੱਸਣਾ ਸ਼ੁਰੂ ਹੋਣ ਲੱਗ ਪਿਆ, ਉਹ ਆਪਣੀਆਂ ਗੱਲਾਂ 'ਚ ਆਪੇ ਫਸ ਗਿਆ ਜਿਹੜਾ ਉਮੀਦਵਾਰ ਹੈ ਇਸ ਵੇਲੇ ਡਾਕਟਰ ਰਾਜਕੁਮਾਰ। ਵਿਧਾਨ ਸਭਾ ਦਾ ਸੈਸ਼ਨ ਚੱਲਦਾ ਸੀ, ਇੱਕ ਦਿਨ ਸੈਸ਼ਨ ਦੇ ਵਿਧਾਨ ਸਭਾ ਦੇ ਬਾਹਰ ਸਿਰ ਦੇ ਉੱਤੇ ਵੱਡੀ ਸਾਰੀ ਗੱਠੜੀ ਪੰਡ ਰੱਖ ਕੇ ਮੀਡੀਆ ਸਾਹਮਣੇ ਆ ਗਿਆ, ਰੌਲਾ ਲੱਗ ਪਿਆ ਪਾਉਣ, ਪੰਜਾਬ ਸਿਰ ਕਰਜ਼ਾ ਬੜਾ ਹੋ ਗਿਆ, ਕਰਜ਼ਾ ਬੜਾ ਹੋ ਗਿਆ। ਉਹ ਤੋਂ ਨੈਕਸਟ ਡੇ ਆਪਣੇ ਗਲ ਦੇ ਵਿੱਚ ਸੰਗਲ ਪਾ ਕੇ ਚਲ ਗਿਆ ਵਿਧਾਨ ਸਭਾ ਦੇ ਵਿੱਚ, ਉੱਥੇ ਜਾ ਕੇ ਰੌਲਾ ਪਾਉਣ ਲੱਗ ਪਿਆ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਇਹਨਾਂ ਨੂੰ ਸੰਗਲ ਪਾਇਆ ਜਾਵੇ। ਤੇ ਭਗਵੰਤ ਮਾਨ ਦੀ ਬੋਲੀ ਤੋਂ, ਉਹਦੀ ਬੋਲਚਾਲ ਦੀ ਭਾਸ਼ਾ ਤੋਂ ਤੁਸੀਂ ਸਾਰੇ ਭਲੀ ਭਾਂਤ ਜਾਣੂ ਆ, ਉਹਦੇ ਬਾਰੇ ਕੋਈ ਦੱਸਣੇ ਦੀ ਜ਼ਰੂਰਤ ਨਹੀਂ। ਭਗਵੰਤ ਮਾਨ ਨੇ ਹਾਊਸ ਦੇ ਵਿੱਚ ਬੋਲਦਿਆਂ ਇਹ ਗੱਲ ਆਖ ਦਿੱਤੀ ਕਿ ਡਾਕਟਰ ਰਾਜਕੁਮਾਰ, ਤੇਰੀ ਜਿਹੜੀ ਬਾਲਿਆਂ ਛੱਤਾਂ ਵਾਲੀ ਫਾਈਲ ਆ ਵੀ ਉਹ ਮੇਰੇ ਟੇਬਲ ਤੇ ਹੀ ਪਈ ਆ, ਵੀ ਐਵੇਂ ਨਾ ਕਦੀ ਬਾਹਰਲੇ ਪਾਸੇ ਖੜ ਕੇ ਹਾਊਸ ਦੇ ਉੱਤੇ ਸਿਰ ਉੱਤੇ ਗੱਠੜੀ ਰੱਖ ਕੇ ਭੰਡੀ ਪ੍ਰਚਾਰ ਕਰੀ ਚੱਲ ਤੇ ਜਾਂ ਕਦੀ ਸੰਗਲ ਪਾ ਕੇ ਨਾਈ ਚੱਲ। ਉਹ ਅਜਿਹਾ ਡਰਾਇਆ ਮੁੱਖ ਮੰਤਰੀ ਨੇ ਸਾਡਾ ਐਮਐਲਏ ਕਿ ਉਹ ਹਾਊਸ ਦੇ ਵਿੱਚੋਂ ਬਾਹਰ ਆ ਕੇ ਉਹਨੇ ਸਭ ਤੋਂ ਪਹਿਲਾਂ ਟੈਲੀਫੋਨ ਕੀਤਾ ਹੁਸ਼ਿਆਰਪੁਰ ਵਾਲੇ ਮੰਤਰੀ ਬ੍ਰਹਮ ਸ਼ੰਕਰ ਜੈਂਪੇ ਨੂੰ ਕਿ ਤੇਰੇ ਤਾਂ ਮੁੱਖ ਮੰਤਰੀ ਨੂੰ ਵੀ ਪਤਾ ਕਿ ਮੈਂ ਐਡਾ ਵੱਡਾ ਗਬਨ ਕੀਤਾ ਆ, ਵੀ ਹੁਣ ਮੈਨੂੰ ਕਿਸੇ ਤਰੀਕੇ ਨਾਲ ਬਚਾ। ਉਹ ਕਹਿੰਦਾ ਵੀ ਮੇਰੇ ਵੱਸੋਂ ਗੱਲ ਬਾਹਰ ਆ, ਤੇ ਮੇਰੇ ਵੀ ਮੁੱਖ ਮੰਤਰੀ ਨਾਲ ਘੱਟ ਬਣਦੀ ਆ, ਵੀ ਮੈਨੂੰ ਵੀ ਮੁੱਖ ਮੰਤਰੀ ਨੇ ਦਬਕੇ ਮਾਰੇ। ਤੁਸੀਂ ਟੀਵੀ ਵਿੱਚ ਵੀ ਦੇਖਿਆ ਕਿ ਟਾਂਡੇ ਹੜ੍ਹ ਪੀੜਤਾਂ ਦੇ ਨਾਲ ਜਦੋਂ ਮੁਲਾਕਾਤ ਕਰਨ ਆਇਆ ਮੁੱਖ ਮੰਤਰੀ, ਕਿਵੇਂ ਉਹਨੇ ਆਪਣੇ ਨਾਲ ਦੇ ਸਾਥੀ ਕੈਬਨਿਟ ਮੰਤਰੀ ਨੂੰ ਦਬਕੇ ਮਾਰੇ। ਉਸ ਤੋਂ ਬਾਅਦ ਉਹਨੇ ਇੱਕ ਵਕੀਲ ਲੱਭਿਆ ਸਾਡੇ ਹੁਸ਼ਿਆਰਪੁਰ ਦਾ। ਉਹ ਮੈਂ ਸਮਝਦਾ ਕਿ ਉਹ ਬੰਦੇ ਨੇ ਇਕੱਲੀ ਵਕਾਲਤ ਨਹੀਂ ਕੀਤੀ, ਲਫ਼ਜ਼ ਥੋੜਾ ਹੋਰੇ ਤਰ੍ਹਾਂ ਦਾ, ਪਰ ਆਪਾਂ ਆਮ ਬੋਲਚਾਲ ਵਿੱਚ ਵਰਤਦੇ ਹਾਂ। ਉਹ ਵਕੀਲ ਨੇ ਇਕੱਲੀ ਵਕਾਲਤ ਨਹੀਂ ਕੀਤੀ, ਉਹਨੇ ਦਲਾਲੀ ਕੀਤੀ ਮੁੱਖ ਮੰਤਰੀ ਦੇ ਨਾਲ ਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਨਾਲ ਡਾਕਟਰ ਰਾਜਕੁਮਾਰ ਦੀ। ਜਿਹਦੇ ਵਿੱਚ ਫੈਸਲਾ ਕੀ ਹੋਇਆ ਕਿ ਤੇਰਾਂ ਕਰੋੜ ਰੁਪਈਆ ਡਾਕਟਰ ਰਾਜਕੁਮਾਰ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਸਿਰਫ ਆਪਣੀ ਫਾਈਲ ਨੂੰ ਦੱਬ ਕੇ ਰੱਖਣ ਲਈ ਵੀ ਕਿਤੇ ਵਿਜੀਲੈਂਸ ਵਾਲੇ ਮੈਨੂੰ ਸ਼ਿਕੰਜਾ ਕੱਸ ਨਾ ਦੇਣ, ਮੇਰੀ ਗ੍ਰਿਫਤਾਰੀ ਨਾ ਹੋ ਜਾਵੇ। ਹੁਣ ਤੁਸੀਂ ਮੈਨੂੰ ਦੱਸੋ ਵੀਰੋ, ਸਰਕਾਰ ਜਿਹੜੀ ਆ ਵੱਧ ਤੋਂ ਵੱਧ ਢਾਈ ਸਾਲ ਹੋ ਰਿਹਾ, ਢਾਈ ਸਾਲ ਦਾ ਫਾਈਲ ਦੱਬੀ ਰਹਿ ਜੂਗੀ ਭ੍ਰਿਸ਼ਟਾਚਾਰ ਦੀ। ਕੀ ਅਦਾਲਤਾਂ ਹੈ ਨਹੀਂ ਗੀਆਂ, ਕੋਰਟਾਂ ਹੈ ਨਹੀਂ ਗੀਆਂ? ਜਿਹੜੇ ਲੋਕ ਗਵਾਹੀ ਦੇ ਚੁੱਕੇ ਆ ਉਹਨਾਂ ਦੀ ਗਵਾਹੀ ਨੂੰ ਕਿੱਦਾਂ ਝੁਠਲਾਇਆ ਜਾਊਗਾ? ਅਕਸਰ ਫਰੋਡ ਕੀਤਾ, ਜੇ ਮੈਂ ਕੋਈ ਕਿਸੇ ਨਾਲ ਧੋਖਾ ਕੀਤਾ ਹੀ ਨਹੀਂ, ਜਾਂ ਜੇ ਮੈਂ ਕੋਈ ਕਸੂਰ ਹੀ ਨਹੀਂ ਕੀਤਾ, ਕੋਈ ਗੁਨਾਹ ਕੀਤਾ ਹੀ ਨਹੀਂ, ਤਾਂ ਮੈਨੂੰ ਡਰ ਵੀ ਕਾਹਦਾ? ਜਾਂ ਤਾਂ ਅਣਖ ਰੱਖਦਾ, ਜੇ ਮੁੱਖ ਮੰਤਰੀ ਨੇ ਇਹੀ ਗੱਲ ਕਹਿ ਦਿੱਤੀ ਸੀ, ਡਟ ਕੇ ਖੜ ਜਾਂਦਾ ਮੁੱਖ ਮੰਤਰੀ ਦੇ ਅੱਗੇ ਤੇ ਕਹਿ ਦਿੰਦਾ ਕਿ ਕਰਾਓ ਜੀ ਜਿਹੜੀ ਇਨਕੁਆਇਰੀ ਕਰਾਉਣੀ ਆ। ਆ ਤੁਸੀਂ ਪੜ੍ਹਦੇ ਆ, ਆ ਆਮ ਆਦਮੀ ਪਾਰਟੀ ਦੇ ਮੰਤਰੀ ਦਾ ਬਿਆਨ ਸੁਣਦੇ ਰਹੇ ਆ ਨਾ, ਜਿਹੜਾ ਕਹਿੰਦਾ ਸੀਗਾ ਕਿ ਸੁੱਖ ਬਲਾਕ ਨੂੰ ਸਕੂਲ ਬਣਾ ਲੈਣਾ ਤੇ ਇਹਦੇ ਵਿੱਚ ਬੱਚੇ ਪੜ੍ਹਿਆ ਕਰਨਗੇ। ਤਾਂ ਸੁਖਬੀਰ ਬਾਦਲ ਨੇ ਇੱਕੋ ਹੀ ਛੋਟੀ ਜਿਹੀ ਗੱਲ ਕਹੀ ਸੀ ਕਿ ਆ ਆਪਣੀ ਸਾਰੀ ਲੈ ਕੇ ਜਿਹੜੇ ਤੇਰੇ ਅਧਿਕਾਰੀ ਆ ਵੀ ਮੇਰੇ ਤੋਂ ਕੱਲਾ ਕੱਲਾ ਕਾਗਜ਼ ਆ, ਵੀ ਇੱਕ ਵੀ ਚੀਜ਼ ਮੇਰੀ ਗੈਰ ਕਾਨੂੰਨੀ ਸਾਬਤ ਕਰ ਦੇ ਤੇ ਮੈਂ ਉਹਨਾਂ ਗੱਲਾਂ ਦਾ ਜਵਾਬ ਦੇ ਆ। ਤੇ ਜਾਂ ਤਾਂ ਇਹ ਵੀ ਇਦਾਂ ਖੜ ਜਾਂਦਾ। ਗੱਲ ਕੀ ਕਿ ਭ੍ਰਿਸ਼ਟਾਚਾਰ ਕੀਤਾ ਆ, ਉਹਦਾ ਜਵਾਬ ਕੋਈ ਹੈ ਨਹੀਂ, ਤੇ ਅੱਜ ਉਹਨਾਂ ਨੇ ਇਹਨੂੰ ਬਲੀ ਦਾ ਬੱਕਰਾ ਵੀ ਬਣਾ ਲਿਆ। ਕਿਉਂ ਜੋ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਕਿ ਰਾਜ ਸੱਤਾ ਦੇ ਵਿੱਚ ਹੋਵੇ ਤੇ ਉਹਨੂੰ ਤੇਰਾਂ ਉਮੀਦਵਾਰ ਨਹੀਂ ਲੱਭੇ ਪੰਜਾਬ ਦੇ ਵਿੱਚ ਲੋਕ ਸਭਾ ਦੇ ਲਈ ਖੜੇ ਕਰਨੇ ਨੇ। ਜੇ ਇੰਨੇ ਚੰਗੇ ਕੰਮ ਕੀਤੇ ਹੋਣ, ਲੋਕੀ ਤਾਂ ਭੱਜ ਭੱਜ ਟਿਕਟਾਂ ਮੰਗਦੇ ਫਿਰ ਤੇ ਸਾਨੂੰ ਟਿਕਟ ਦਿਓ ਜੀ, ਅਸੀਂ ਇਲੈਕਸ਼ਨ ਲੜਾਂਗੇ, ਤੇ ਇੱਥੇ ਇਹਨਾਂ ਕੋਲੋਂ ਤੇਰਾਂ ਉਮੀਦਵਾਰ ਨਹੀਂ ਇਕੱਠੇ ਹੋਏ। ਸੋ ਵੀਰੋ, ਬੜੇ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ, ਸਾਡੇ ਤੁਸੀਂ ਵਿਚਾਰ ਵੀ ਸੁਣੇ, ਤਕਰੀਰਾਂ ਵੀ ਸੁਣੀਆਂ। ਹਾਸਾ ਮਜ਼ਾਕ ਆਪਣੇ ਥਾਂ ਦੇ ਉੱਤੇ ਪਰਿਵਾਰ ਦੇ ਵਿੱਚ ਬੈਠੇ ਆ, ਕੋਈ ਲੀਡਰ ਬਣ ਕੇ ਨਹੀਂ ਆਏ। ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦਿਖਾਉਣੀ ਚਾਹੁੰਦਾ, ਕਿਉਂ ਜੋ ਉਮੀਦਵਾਰ ਹੋ ਗਏ ਨੇ ਸੋਲਾਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ। ਸੋਲਾਂ ਉਮੀਦਵਾਰ ਹੋਣ ਕਰਕੇ ਮਸ਼ੀਨਾਂ ਵੀ ਦੋ ਹੋ ਗਈਆਂ ਵੀਰੋ, ਮਸ਼ੀਨਾਂ ਦੋ ਹੀ ਪਈਆਂ ਹੋਣੀਆਂ। ਆਹ ਜ਼ਰੂਰ ਖਿਆਲ ਰੱਖ ਲਿਓ ਕਿ ਸਮਝ ਲਓ ਆਹ ਮਸ਼ੀਨ ਆ, ਉਸਦੇ ਅੱਗੇ ਦੋ ਨੰਬਰ ਦੇ ਮੂਹਰੇ ਸੋਹਣ ਸਿੰਘ ਠੰਡਲ ਲਿਖਿਆ ਆ, ਉਸ ਤੋਂ ਬਾਅਦ ਉਹਨਾਂ ਦੀ ਫੋਟੋ ਲੱਗੀ ਉਹ ਤੇ ਫੇਰ ਨਿਸ਼ਾਨ ਆ ਤੱਕੜੀ ਦਾ। ਇਹ ਜਦੋਂ ਆਪਾਂ ਅੰਦਰ ਚਲੇ ਗਏ, ਦੂਜੀ ਮਸ਼ੀਨ ਵੱਲ ਦੇਖਣੇ ਦੀ ਲੋੜ ਨਹੀਂ ਕਰਕੇ ਉਹਦੇ ਤੇ ਸਿਰਫ ਦੋ ਉਮੀਦਵਾਰਾਂ ਦੇ ਨਾਮ ਆ ਤੇ ਇੱਕੋ ਤੇ ਦੂਜਾ ਬਟਨ ਆ। ਪਹਿਲੇ ਨੰਬਰ ਵਾਲੀ ਮਸ਼ੀਨ ਨੂੰ ਦੇਖ ਕੇ ਦੋ ਨੰਬਰ ਵਾਲਾ ਬਟਨ ਦਬਾ ਦੇਣਾ, ਤੁਹਾਡਾ ਆਪਣਾ ਪੰਥਕ ਨਿਸ਼ਾਨ ਆ ਤੱਕੜੀ ਦਾ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਆਇਆਂ ਨੂੰ ਪਿਆਰ ਦੇ ਰਹੇ ਰਹੇ ਹੋ, ਸਹਿਯੋਗ ਦੇ ਰਹੇ ਹੋ, ਮੈਨੂੰ ਸੰਪੂਰਨ ਆਸ ਆ ਕਿ ਇਸ ਫਗਵਾੜਾ ਹਲਕਾ, ਪਹਿਲਾਂ ਤਾਂ ਆਪਾਂ ਕਹਿੰਦੇ ਸੀ ਕਿ ਵੋਟਾਂ ਪੈ ਜਾਣ, ਪਰ ਮੈਨੂੰ ਪੂਰੀ ਆਸ ਆ ਕਿ ਫਗਵਾੜਾ ਹਲਕਾ ਜਿਹੜਾ ਹੈ ਉਹ ਲੀਡ ਦਊਗਾ ਸ਼੍ਰੋਮਣੀ ਅਕਾਲੀ ਦਲ ਨੂੰ, ਲੀਡ ਲੈ ਕੇ ਜਾਓਗੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਲੇ।
ਆਪਾਂ ਇਕੱਤਰ ਹੋਏ ਆ। ਪਹਿਲਾਂ ਮੈਂ ਧੰਨਵਾਦ ਕਰਦਾ ਕਿ ਬੇਟਾ ਆਪਣਾ ਬਾਹਰਲਾ ਟੂਰ ਛੱਡ ਕੇ ਆਇਆ, ਪਾਰਟੀ ਕਰਕੇ ਆਇਆ। ਮੈਂ thank you ਕਰਦਾ, ਧੰਨਵਾਦ ਕਰਦਾ, welcome ਕਰਦਾ ਇਹਨੂੰ ਕਿ ਤੂੰ ਆਪਣੀ ਇੱਕ ਜ਼ਿੰਮੇਵਾਰੀ ਸਮਝੀ। ਅੱਜ ਇਹਨੇ ਮੀਟਿੰਗ ਕਰਾਈ, ਜਿੱਦਣ ਇਹਨੇ ਬਾਹਰ ਜਾਣਾ ਸੀ, ਮੈਨੂੰ ਵੈਸੇ ਨਹੀਂ ਦੱਸਿਆ ਇਹਨੇ, ਲੇਕਿਨ ਮੈਂ ਇਹਨੂੰ ਕਾਲ ਕਰਕੇ ਦੋ ਦਿਨ ਪਹਿਲੋਂ, ਮੇਰੇ ਖਿਆਲ 'ਚ ਇੱਕ ਦਿਨ ਪਹਿਲੋਂ ਸ਼ਾਇਦ, ਮੈਂ ਇਹਨੂੰ ਕਿਹਾ ਵੀ ਅੰਮ੍ਰਿਤਪਾਲ ਕਾਕਾ ਵੀ ਆਪਾਂ ਮੀਟਿੰਗਾਂ ਕਰਨੀਆਂ, ਮੀਟਿੰਗ ਕਰਵਾ, ਦੱਸ ਕਿਹੜੇ ਕਿਹੜੇ ਪਿੰਡ 'ਚ ਕਰਨੀ ਆ। ਤਾਂ ਇਹਨੇ ਇਹਨੇ ਮੇਰੇ ਖਿਆਲ 'ਚ ਉਦਣ ਜਾਂ ਦੂਸਰੇ ਦਿਨ ਜਾਣਾ ਸੀਗਾ, ਇਹ ਥੋੜੀ ਜਿਹੀ ਗੋਲ ਮੋਲ ਗੱਲ ਕਰ ਗਿਆ, ਤਾਂ ਮੈਂ ਫਿਰ ਸਮਝ ਗਿਆ ਵੀ ਇਹ ਮੀਟਿੰਗ ਨਹੀਂ ਕਰਾਉਣੀ। ਫਿਰ ਮੈਨੂੰ ਪਤਾ ਲੱਗ ਗਿਆ ਦੁਪਹਿਰ ਨੂੰ ਵੀ ਇਹਨੇ ਬਾਹਰ ਨੂੰ ਜਾਣਾ। ਚਲੋ ਕੋਈ ਗੱਲ ਨਹੀਂ, ਤੂੰ ਆਇਆ, ਦੇਰ ਆਏ ਦਰੁਸਤ ਆਏ, ਤੂੰ ਸਾਡਾ ਬੱਚਾ, ਅਸੀਂ ਤੇਰੇ ਨਾਲ ਆ, ਅਸੀਂ ਪਿੰਡ ਦੇ ਨਾਲ ਆ, ਭਰਾਵਾਂ ਦੇ ਨਾਲ ਆ। ਮੈਂ ਗੱਲ ਹੁਣ ਪਾਰਟੀ ਦੀ ਦੋ ਮਿੰਟ ਲਈ ਕਰਨੀ ਆ ਵੀ ਅੱਜ ਜਿਹੜਾ ਸਮਾਂ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਸਮਾਂ ਆ। ਸ਼੍ਰੋਮਣੀ ਅਕਾਲੀ ਦਲ ਇੱਕ ਇੱਦਾਂ ਦੀ ਪਾਰਟੀ ਆ, ਲੋਕਾਂ ਦੀ ਪਾਰਟੀ, ਤੁਹਾਡੀ ਪਾਰਟੀ, ਤੁਹਾਡੀ ਆਪਣੀ ਪਾਰਟੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਆਪਾਂ ਨੂੰ ਇਸ ਟਾਈਮ ਕੈਂਡੀਡੇਟ ਦਿੱਤੇ ਨੇ ਹੁਸ਼ਿਆਰਪੁਰ ਹਲਕੇ ਤੋਂ, ਉਹ ਸੋਹਣ ਸਿੰਘ ਜੀ ਠੰਡਲ ਨੇ, ਬਹੁਤ ਵਧੀਆ ਇਨਸਾਨ ਨੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਪਾਰਟੀ ਨੂੰ ਜਦੋਂ ਕੋਈ ਕੈਂਡੀਡੇਟ ਆਉਂਦਾ ਉਹਦੀ ਆਪਾਂ ਬੈਕਗ੍ਰਾਉਂਡ ਦੇਖਦੇ ਆ ਵੀ ਇਹ ਬੰਦੇ ਦੀ ਬੈਕਗ੍ਰਾਉਂਡ ਕੀ ਆ। ਜਦੋਂ ਬੈਕਗ੍ਰਾਉਂਡ ਉਹਦੀ ਚੰਗੀ ਹੋਵੇ, ਉਸ ਬੰਦੇ ਨੇ ਕੰਮ ਕੀਤਾ ਹੋਵੇ ਰਾਜਨੀਤੀ ਦੇ ਵਿੱਚ, ਫਿਰ ਆਪਾਂ ਉਹਨੂੰ ਚੰਗਾ ਕਹਿਣ ਲੱਗ ਪੈਂਦੇ ਆ। ਇਸ ਕਰਕੇ ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਆ ਵੀ ਇੱਕ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ, ਉਹ ਇੱਕ ਇੱਕ ਵੋਟ ਪਹਿਲੀ ਗੱਲ ਤਾਂ ਆਪਾਂ ਤੱਕੜੀ ਦੇ ਚੋਣ ਨਿਸ਼ਾਨ ਤੇ ਪਾਉਣੀ ਆ। ਜਿਹੜੀ ਆਪਾਂ ਆਪਣੀ ਪਾਉਣੀ ਆ, ਉੱਥੇ ਆਪਣੇ ਪਰਿਵਾਰ ਦੀ, ਆਪਣੇ ਆਂਢ ਗੁਆਂਢ ਦੀ, ਆਪਣੇ ਸੱਜਣਾ ਮਿੱਤਰਾਂ ਦੀ। ਮੈਂ ਜਿੱਥੇ ਵੀ ਜਾਣਾ, ਕਿਸੇ ਸ਼ਹਿਰ 'ਚ ਵੀ ਜਾਣਾ, ਮੈਂ ਕੱਲ ਪਰਸੋਂ ਇੱਕ ਘੰਟੇ ਲਈ ਮੈਂ ਕਿਤੇ ਰਿਸ਼ਤੇਦਾਰੀ 'ਚ ਗਿਆ ਸੀ ਕਪੂਰਥਲੇ ਤੋਂ ਅੱਗੇ, ਮੈਂ ਉਹਨਾਂ ਕੋਲ ਵੀ ਜਾ ਕੇ ਮੈਂ ਕਿਹਾ, ਤੁਸੀਂ ਵੋਟ ਕਿਹਨੂੰ ਪਾਉਣੀ ਆ? ਮੈਨੂੰ ਕਹਿੰਦੇ, ਭਾਜੀ, ਜਿੱਥੇ ਤੁਸੀਂ ਕਹੋ ਪਾ ਲਾਂਗੇ। ਮੈਂ ਕਿਹਾ, ਤੱਕੜੀ ਤੋਂ ਸਿਵਾਏ ਵੋਟ ਨਹੀਂ ਪਾਉਣੀ ਕਿਸੇ ਨੂੰ। ਕਹਿਣ ਦਾ ਮਤਲਬ ਹੋਕਾ ਦੇਣਾ ਆਪਣਾ ਫਰਜ਼ ਆ, ਉਹਨੂੰ ਫਲ ਮਹਾਰਾਜ ਨੇ ਲਾਉਣਾ। ਤੁਸੀਂ ਹੋਕਾ ਦਿਓਗੇ, ਤੁਹਾਡਾ ਹੋਕਾ ਕਾਮਯਾਬ ਵੀ ਹੋਣਾ। ਇਸ ਕਰਕੇ ਮੈਂ ਦੋ ਤਿੰਨ ਗੱਲਾਂ ਬਾਦਲ ਸਾਹਿਬ ਦੀਆਂ ਦੱਸ ਕੇ ਮੈਂ ਖਿਮਾ ਮੰਗ ਲੈਣਾ ਤੁਹਾਡੇ ਤੋਂ। ਮੋਟਰਾਂ ਦੇ ਬਿੱਲ ਫ੍ਰੀ ਕੀਤੇ ਬਾਦਲ ਸਾਹਿਬ ਨੇ, ਮੋਟਰ ਕਨੈਕਸ਼ਨ ਦਿੱਤੇ ਬਾਦਲ ਸਾਹਿਬ ਨੇ। ਜੇ ਘਰਾਂ ਦੇ ਵਿੱਚ ਦੋ ਸੌ ਯੂਨਿਟ।
ਮੇਰੇ ਹਲਕਾ ਨਿਵਾਸੀ ਤੇ ਵੱਖ-ਵੱਖ ਪਿੰਡਾਂ ਤੋਂ ਆਏ ਸਾਰੀ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਅੱਜ ਆਪਣੇ ਸਾਰੇ ਇਕੱਠੇ ਹੋਏ ਸੀਨੀਅਰ ਲੀਡਰਸ਼ਿਪ, ਆਪਣੇ ਸਰਦਾਰ ਸੋਹਣ ਸਿੰਘ ਜੀ ਠੰਡਲ ਹਲਕਾ ਹੁਸ਼ਿਆਰਪੁਰ ਦੇ ਲੋਕ ਸਭਾ ਦੇ, ਉਹਨਾਂ ਦੇ ਬੇਟੇ ਸਰਦਾਰ ਰਵਿੰਦਰ ਸਿੰਘ ਜੀ ਠੰਡਲ, ਉਹ ਵੀ ਅੱਜ ਆਪਣੇ ਚ ਆਏ ਨੇ, ਤੇ ਆਪਣੇ ਰਜਿੰਦਰ ਸਿੰਘ ਜੀ ਚੰਦੀ ਹਲਕਾ ਇੰਚਾਰਜ ਫਗਵਾੜੇ ਦੇ, ਉਹ ਵੀ ਆਪਣੇ ਵਿੱਚ ਅੱਜ ਬੈਠੇ ਨੇ। ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਸਾਰੀ ਸੰਗਤ ਦਾ, ਮੇਰੇ ਪਿੰਡ ਨਿਵਾਸੀ ਦਾ ਤੇ ਵੱਖ-ਵੱਖ ਪਿੰਡਾਂ ਦੇ ਆਏ ਦਾ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਨੂੰ ਸਾਰਾ ਕੁਝ ਇਹਨਾਂ ਨੇ ਆਲਰੇਡੀ ਦੱਸ ਦਿੱਤਾ ਹੈ ਤੇ ਮੈਂ ਵੱਧ ਨਹੀਂ ਬੋਲਣਾ। ਮੈਂ ਥੋੜਾ ਜਿਹਾ ਭਾਵੁਕ ਹੋਇਆ ਹਾਂ ਤੇ ਅੱਜ ਪਹਿਲੀ ਵਾਰੀ ਬੋਲਣ ਲੱਗਾ ਹਾਂ, ਪਰ ਫਿਰ ਵੀ ਮੈਂ ਇਹੀ ਕਹੂੰਗਾ ਕਿ ਆਪਾਂ ਇੱਕ ਤਰੀਕ ਨੂੰ ਸੋਹਣ ਸਿੰਘ ਠੰਡਲ ਜੀ ਨੂੰ ਵੋਟ ਪਾ ਕੇ, ਤੱਕੜੀ ਨੂੰ ਵੋਟ ਪਾ ਕੇ ਆਪਾਂ ਉਹਨਾਂ ਨੂੰ ਬਹੁਤ ਵੱਡੀ ਜਿੱਤ ਦਵਾ ਕੇ ਤੋਰਨਾ ਹੈ, ਕਿਉਂਕਿ ਇਹ ਆਪਣਾ ਧਰਮ ਹੈ, ਇਹ ਆਪਣੇ ਪੰਥ ਤੇ ਪੰਥ ਦੀ ਗੱਲ ਹੋ ਰਹੀ ਹੈ। ਸਭ ਤੋਂ ਪਹਿਲਾਂ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਤੇ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਸੇਵਾ ਸਰਦਾਰ ਸੋਹਣ ਸਿੰਘ ਜੀ ਠੰਡਲ ਨੂੰ ਲਾਈ ਆ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹੋਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।